ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਧੀ ਘਰਾਣੇ ਦੀ, ਜਿਸ ਨੂੰ ਲਿਖਿਆ ਹੈ ਦਿਆਲ ਕੌਰ ਜੀ ਨੇ। ਹੁਣ ਅਵਤਾਰ ਸਿੰਘ ਬੜਾ ਖੁਸ਼ ਸੀ। ਉਸ ਨੂੰ ਮਨਪਸੰਦ ਦੀ ਤੇ ਆਪਣੇ ਪੁੱਤਰ ਲਈ ਵਧੀਆ ਲੜਕੀ ਮਿਲ ਗਈ ਸੀ, ਜਿਸ ਦਾ ਨਾਂ ਸੀ ਹਰਪ੍ਰੀਤ ਕੌਰ। ਹਰਪ੍ਰੀਤ ਆਪਣੇ ਮਾਪਿਆਂ ਦੀ ਲਾਡਲੀ ਵੱਡੀ ਲੜਕੀ ਸੀ। ਉਸ ਤੋਂ ਛੋਟਾ ਉਸ ਦਾ ਇੱਕ ਭਰਾ ਤੇ ਛੋਟੀ ਭੈਣ ਵੀ ਸੀ। ਹਰਪ੍ਰੀਤ ਬਹੁਤ ਮਿਹਨਤੀ ਲੜਕੀ ਸੀ। ਬੀਏ ਐਮਏ ਤੱਕ ਉਸਨੇ ਵਧੀਆ ਪੜ੍ਹਾਈ, ਵਧੀਆ ਅੰਕ ਲੈ ਕੇ ਕਈ ਡਿਗਰੀਆਂ ਪ੍ਰਾਪਤ ਕੀਤੀਆਂ। ਅੱਗੇ ਹੋਰ ਵੀ ਪੜ੍ਹਨ ਦੀ ਇੱਛਾ ਰੱਖਦੀ ਸੀ, ਪਰ ਘਰ ਦੀ ਆਰਥਿਕ ਹਾਲਾਤ ਬਹੁਤ ਵਧੀਆ ਨਹੀਂ ਸੀ। ਜਿੱਥੋਂ ਤੱਕ ਵੀ ਪੜ੍ਹਾਈ ਕੀਤੀ, ਉਸਨੇ ਆਪਣੀ ਮਿਹਨਤ ਨਾਲ ਟਿਊਸ਼ਨ ਪੜ੍ਹਾ ਕੇ ਤੇ ਕੱਪੜਿਆਂ ਦੀ ਸਿਲਾਈ ਕਰਕੇ ਹੀ ਆਪ ਫੀਸਾਂ ਭਰ ਕੇ ਕੀਤੀ। ਉਹ ਆਪਣੇ ਪਿਤਾ ਤੇ ਬਹੁਤਾ ਭਾਰ ਨਹੀਂ ਸੀ ਬਣਨਾ ਚਾਹੁੰਦੀ। ਉਸ ਦਾ ਪਿਤਾ ਇੱਕ ਪ੍ਰਾਈਵੇਟ ਛੋਟੀ ਜਿਹੀ ਫੈਕਟਰੀ ਵਿੱਚ ਨੌਕਰੀ ਕਰਦਾ ਸੀ। ਉਸ ਦੀ ਤਨਖਾਹ ਨਾਲ ਉਸ ਦਾ ਘਰ ਮਸਾਂ ਹੀ ਚੱਲਦਾ ਸੀ। ਹਰਪ੍ਰੀਤ ਬਹੁਤ ਸੋਹਣੀ, ਸੁਚੱਜੀ, ਸੁਨੱਖੀ ਲੜਕੀ ਸੀ, ਜਿਸ ਨੇ ਬਹੁਤ ਮਿਹਨਤ ਨਾਲ ਇੱਥੋਂ ਤੱਕ ਪੜ੍ਹਾਈ ਕੀਤੀ। ਹੁਣ ਜਦੋਂ ਉਸ ਦਾ ਰਿਸ਼ਤਾ ਗਗਨ ਨਾਲ ਹੋ ਜਾਂਦਾ ਹੈ, ਗਗਨ ਭਾਵੇਂ ਉਸਨੇ ਨਹੀਂ ਦੇਖਿਆ ਸੀ ਅਤੇ ਨਾ ਹੀ ਗਗਨ ਨੇ ਹਰਪ੍ਰੀਤ ਨੂੰ ਦੇਖਿਆ ਸੀ। ਗਗਨ ਨੂੰ ਆਪਣੇ ਪਿਤਾ ਅਵਤਾਰ ਸਿੰਘ ਤੇ ਵਿਸ਼ਵਾਸ ਸੀ ਕਿ ਉਹਨਾਂ ਨੇ ਇਸ ਵਾਸਤੇ ਲੜਕੀ ਵਧੀਆ ਹੀ ਦੇਖੀ ਹੋਣੀ ਹੈ, ਪਰ ਕੁੜੀ ਦੇ ਮਾਪਿਆਂ ਨੇ ਤਾਂ ਕਿਸੇ ਨੇ ਵੀ ਲੜਕਾ ਨਹੀਂ ਸੀ ਵੇਖਿਆ। ਇਸ ਰਿਸ਼ਤੇ ਸੰਬੰਧੀ ਉਹਨਾਂ ਨੇ ਆਪਣੇ ਸ਼ਰੀਕੇ ਕਬੀਲੇ ਵਿੱਚ ਕਿਸੇ ਕੋਲ ਵੀ ਕੋਈ ਗੱਲ ਨਾ ਕਰੀ। ਉਹ ਇਸ ਗੱਲੋਂ ਡਰਦੇ ਸੀ ਕਿ ਜੇਕਰ ਅਸੀਂ ਆਪਣੇ ਸ਼ਰੀਕੇ ਵਿੱਚ ਇਸ ਰਿਸ਼ਤੇ ਬਾਰੇ ਗੱਲ ਕੀਤੀ ਤਾਂ ਸ਼ਰੀਕੇ ਵਾਲਿਆਂ ਨੇ ਰਿਸ਼ਤਾ ਸਿਰੇ ਨਹੀਂ ਚੜ੍ਹਨ ਦੇਣਾ। ਉਹਨਾਂ ਨੂੰ ਡਰ ਸੀ ਕਿ ਲੜਕਾ ਦੇਖਿਆ ਨਹੀਂ, ਪਤਾ ਨਹੀਂ ਲੜਕਾ ਕਿਹੋ ਜਿਹਾ ਹੋਵੇਗਾ, ਕਿਵੇਂ ਦਾ ਨਹੀਂ ਹੋਵੇਗਾ, ਜਿਸ ਕਾਰਨ ਉਹਨਾਂ ਨੇ ਰਿਸ਼ਤਾ ਕਰਨ ਨਹੀਂ ਦੇਣਾ। ਹਰਪ੍ਰੀਤ ਦੇ ਮਾਮੇ ਅਵਤਾਰ ਸਿੰਘ ਨੂੰ ਜਾਣਦੇ ਸੀ। ਉਹਨਾਂ ਨੇ ਅਵਤਾਰ ਸਿੰਘ ਦੇ ਮੂੰਹ ਨੂੰ ਦੇਖ ਕੇ ਰਿਸ਼ਤਾ ਕਰਨ ਲਈ ਆਪਣੀ ਭੈਣ ਨੂੰ ਮਨਾ ਹੀ ਲਿਆ ਸੀ। ਹੁਣ ਗਗਨ ਤੇ ਹਰਪ੍ਰੀਤ ਫੋਨ ਰਾਹੀਂ ਇੱਕ ਦੂਜੇ ਨਾਲ ਹਰ ਰੋਜ਼ ਗੱਲ ਕਰ ਲੈਂਦੇ ਸੀ। ਗਗਨ ਨੇ ਕਈ ਵਾਰ ਸ਼ਰਾਬ ਵੀ ਪੀਤੀ ਹੋਣੀ ਤੇ ਹਰਪ੍ਰੀਤ ਨੂੰ ਫੋਨ ਮਿਲਾ ਲੈਣਾ। ਹਰਪ੍ਰੀਤ ਆਪਣੇ ਮੰਮੀ ਪਾਪਾ ਨਾਲ ਇਸ ਵਿਸ਼ੇ ਤੇ ਕਦੀ ਗੱਲ ਨਾ ਕਰਦੀ। ਹਰਪ੍ਰੀਤ ਨੂੰ ਪਤਾ ਸੀ ਕਿ ਜੇਕਰ ਮੈਂ ਆਪਣੀ ਮੰਮੀ ਪਾਪਾ ਨਾਲ ਗਗਨ ਦੀ ਸ਼ਰਾਬ ਬਾਰੇ ਗੱਲ ਕੀਤੀ ਤਾਂ ਉਹਨਾਂ ਨੇ ਮੇਰਾ ਰਿਸ਼ਤਾ ਤੁੜਵਾ ਦੇਣਾ ਹੈ। ਹਰਪ੍ਰੀਤ ਨੇ ਭਾਵੇਂ ਗਗਨ ਨੂੰ ਦੇਖਿਆ ਤੱਕ ਨਹੀਂ ਸੀ, ਬਸ ਫੋਨ ਦੇ ਜ਼ਰੀਏ ਹੀ ਉਹਨਾਂ ਦਾ ਆਪਸ ਵਿੱਚ ਬਹੁਤ ਹੀ ਗੂੜ੍ਹਾ ਪਿਆਰ ਪੈ ਗਿਆ ਸੀ। ਇਸ ਗੱਲ ਦੀ ਤਾਂ ਉਸਨੇ ਆਪਣੇ ਮਾਪਿਆਂ ਨੂੰ ਵੀ ਭਿਣਕ ਨਹੀਂ ਪੈਣ ਦਿੱਤੀ ਸੀ ਕਿ ਗਗਨ ਮੇਰੇ ਨਾਲ ਸ਼ਰਾਬ ਪੀ ਕੇ ਗੱਲ ਕਰਦਾ ਹੈ।
ਇਸ ਰਿਸ਼ਤੇ ਨੂੰ ਹੋਏ ਲਗਭਗ ਦੋ ਸਾਲ ਦਾ ਸਮਾਂ ਹੋ ਚੁੱਕਾ ਸੀ। ਉਧਰ ਗਗਨ ਦੇ ਪੇਪਰ ਅਜੇ ਕੱਚੇ ਸੀ। ਜੇਕਰ ਉਹ ਇਸ ਤਰ੍ਹਾਂ ਆ ਜਾਂਦਾ ਤਾਂ ਉਹ ਵਾਪਸ ਨਹੀਂ ਜਾ ਸਕਦਾ ਸੀ। ਉਧਰ ਹਰਪ੍ਰੀਤ ਦੇ ਘਰਦਿਆਂ ਨੂੰ ਰਿਸ਼ਤੇਦਾਰਾਂ ਨੇ ਬਾਰ-ਬਾਰ ਆਖਣਾ ਕਿ ਲੜਕੀ ਦਾ ਹੁਣ ਕਿਤੇ ਰਿਸ਼ਤਾ ਕਰ ਦਿਓ। ਹਰਪ੍ਰੀਤ ਦੀ ਮੰਮੀ ਇਹ ਆਖ ਦਿੰਦੀ ਸੀ ਕਿ ਸਾਡੀ ਕਿਸੇ ਥਾਂ ਲੜਕੇ ਨਾਲ ਗੱਲ ਚੱਲ ਰਹੀ ਹੈ, ਜਲਦੀ ਹੀ ਅਸੀਂ ਰਿਸ਼ਤਾ ਕਰ ਦੇਵਾਂਗੇ। ਉਧਰ ਹਰਪ੍ਰੀਤ ਦੇ ਸੱਸ ਸਹੁਰਾ ਨੂੰ ਇਸ ਗੱਲ ਦੀ ਬਹੁਤ ਪਰੇਸ਼ਾਨੀ ਸੀ ਕਿ ਦੋ ਸਾਲ ਹੋ ਚੁੱਕੇ ਨੇ ਰਿਸ਼ਤਾ ਹੋਏ ਨੂੰ, ਉਹਨਾਂ ਦੇ ਲੜਕੇ ਨੂੰ ਅਜੇ ਪੱਕੇ ਪੇਪਰ ਨਹੀਂ ਮਿਲੇ, ਹੁਣ ਕੀ ਹੋਵੇਗਾ? ਪਰ ਲੜਕੀ ਵਾਲੇ ਬਹੁਤ ਜ਼ਬਾਨ ਦੇ ਪੱਕੇ ਸੀ। ਉਹ ਇੰਤਜ਼ਾਰ ਕਰਦੇ ਸੀ, ਜਦੋਂ ਵੀ ਪੱਕੇ ਪੇਪਰ ਆ ਗਏ ਉਦੋਂ ਹੀ ਵਿਆਹ ਕਰ ਦੇਣਾ ਹੈ। ਅਵਤਾਰ ਸਿੰਘ ਭਾਵੇਂ ਉੱਪਰੋਂ ਕੁਝ ਨਹੀਂ ਸੀ ਬੋਲਦਾ, ਪਰ ਅੰਦਰੋਂ ਅੰਦਰੀ ਬਹੁਤ ਪਰੇਸ਼ਾਨ ਰਹਿੰਦਾ ਸੀ ਕਿ ਪਹਿਲਾਂ ਵੀ ਇਹੀ ਕਾਰਨ ਕਰਕੇ ਗਗਨ ਦਾ ਰਿਸ਼ਤਾ ਟੁੱਟ ਗਿਆ ਸੀ, ਕਿਤੇ ਦੂਜੀ ਵਾਰੀ ਵੀ ਉਹੀ ਗੱਲ ਨਾ ਹੋ ਜਾਵੇ। ਹਰਪ੍ਰੀਤ ਬੜੀ ਹੀ ਸਿਆਣੀ ਲੜਕੀ ਸੀ, ਜਿਸ ਨੇ ਹਰ ਰੋਜ਼ ਗਗਨ ਨਾਲ ਬੜੇ ਪਿਆਰ ਨਾਲ ਗੱਲ ਕਰਨੀ ਤੇ ਹੌਲੀ-ਹੌਲੀ ਉਸਨੇ ਸ਼ਰਾਬ ਪੀਣੀ ਵੀ ਘੱਟ ਕਰ ਦਿੱਤੀ ਸੀ। ਜਿਉਂ ਹੀ ਪੇਪਰ ਖੁੱਲ੍ਹੇ, ਗਗਨ ਨੇ ਜਲਦੀ ਤੋਂ ਜਲਦੀ ਪੇਪਰ ਭਰ ਦਿੱਤੇ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਉਹ ਦੋ ਕੁ ਮਹੀਨਿਆਂ ਵਿੱਚ ਹੀ ਪੱਕਾ ਹੋ ਗਿਆ। ਅਵਤਾਰ ਸਿੰਘ ਨੇ ਵਿਆਹ ਦੀ ਤਰੀਕ ਪੱਕੀ ਕਰ ਲਈ। ਵਿਆਹ ਦੀਆਂ ਤਿਆਰੀਆਂ ਚੱਲ ਪਈਆਂ, ਪਰ ਲੜਕਾ ਅਜੇ ਤੱਕ ਘਰੇ ਪਹੁੰਚਿਆ ਹੀ ਨਹੀਂ ਸੀ। ਵਿਆਹ ਦੇ ਕਾਰਡ ਵੀ ਛਪਵਾ ਲਏ ਗਏ ਸੀ। ਸਾਰੇ ਰਿਸ਼ਤੇਦਾਰਾਂ ਨੂੰ ਵਿਆਹ ਦੇ ਕਾਰਡ ਵੰਡੇ ਗਏ। ਵਿਆਹ ਦੀ ਚਿੱਠੀ ਵੀ ਮੰਗਵਾ ਲਈ ਗਈ। ਉਹਨਾਂ ਨੂੰ ਹਰ ਕੋਈ ਮਖੌਲ ਹੀ ਕਰਦਾ ਫਿਰੇ ਕਿ ਤੁਹਾਡਾ ਲੜਕਾ ਤਾਂ ਅਜੇ ਆਇਆ ਨਹੀਂ, ਤੁਸੀਂ ਕਾਰਡ ਵੀ ਵੰਡ ਦਿੱਤੇ, ਵਿਆਹ ਦੀ ਤਰੀਕ ਵੀ ਪੱਕੀ ਕਰ ਦਿੱਤੀ। ਵਿਆਹ ਦੀ ਤਰੀਕ ਤੋਂ ਚਾਰ ਦਿਨ ਪਹਿਲਾਂ ਗਗਨ ਨੂੰ ਪੱਕੇ ਪੇਪਰ ਮਿਲੇ। ਉਸ ਦਿਨ ਹੀ ਉਸ ਦੀ ਫਲਾਈਟ ਸੀ। ਬਸ ਤਿੰਨ ਕੁ ਦਿਨ ਪਹਿਲਾਂ ਹੀ ਉਹ ਵਿਆਹ ਤੋਂ ਆਪਣੇ ਘਰ ਆ ਗਿਆ। ਜਦੋਂ ਗਗਨ ਆਪਣੇ ਘਰ ਆਉਂਦਾ ਹੈ ਤਾਂ ਉਸ ਦੇ ਮਾਤਾ-ਪਿਤਾ ਫੁੱਲੇ ਨਹੀਂ ਸਮਾਏ। ਗਗਨ ਆਪਣੇ ਘਰ ਚਾਰ ਸਾਲਾਂ ਬਾਅਦ ਆਇਆ ਸੀ। ਉਸ ਦਾ ਮਾਮਾ ਉਸ ਨੂੰ ਘਰ ਛੱਡ ਕੇ ਵਾਪਸ ਆਪਣੇ ਪਿੰਡ ਚਲਾ ਗਿਆ। ਘਰ ਵਿੱਚ ਵਿਆਹ ਦੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ ਨਾਲ ਚੱਲ ਰਹੀਆਂ ਸੀ। ਹਲਵਾਈ ਭੱਠੀ ਤੇ ਮਠਿਆਈਆਂ ਬਣਾ ਰਿਹਾ ਸੀ। ਗਗਨ ਨੇ ਆਉਂਦੇ ਸਾਰ ਹੀ ਜਿੱਦ ਕਰੀ ਕਿ ਮੈਂ ਉਸ ਲੜਕੀ ਨੂੰ ਵੇਖਣ ਜਾਣਾ ਹੈ, ਜਿਸ ਨਾਲ ਮੇਰਾ ਵਿਆਹ ਹੋਣਾ ਹੈ। ਉਸ ਦੇ ਪਿਤਾ ਨੇ ਉਸ ਨੂੰ ਉਸ ਦਿਨ ਤਾਂ ਰੋਕ ਲਿਆ ਕਿ ਅੱਜ ਤਾਂ ਦੀਵਾਲੀ ਦਾ ਤਿਉਹਾਰ ਹੈ, ਤੂੰ ਅੱਜ ਰੁਕ ਜਾ ਤੇ ਆਪਾਂ ਕੱਲ੍ਹ ਨੂੰ ਚੱਲਾਂਗੇ ਤੇ ਮੈਂ ਤੈਨੂੰ ਲੜਕੀ ਦਿਖਾ ਲਿਆਵਾਂਗਾ। ਗਗਨ ਬੜਾ ਜਿੱਦੀ ਸੁਭਾਅ ਦਾ ਮਾਲਕ ਸੀ। ਉਸਨੇ ਆਪਣੀ ਸੱਸ ਨੂੰ ਇਹ ਵੀ ਆਖ ਦਿੱਤਾ ਸੀ ਕਿ ਬਸ ਤੂੰ ਤੇ ਤੇਰੀ ਲੜਕੀ ਹੀ ਮੈਨੂੰ ਮਿਲਣ ਆਓ, ਕੋਈ ਹੋਰ ਘਰ ਦਾ ਮੈਂਬਰ ਨਹੀਂ ਆਉਣਾ ਚਾਹੀਦਾ।
ਹਰਪ੍ਰੀਤ ਦੇ ਘਰ ਸਿਵਾਏ ਉਸਦੀ ਮੰਮੀ ਪਾਪਾ, ਭੈਣ ਭਰਾ ਤੋਂ ਬਿਨਾਂ ਆਂਢੀ ਗੁਆਂਢੀ ਕਿਸੇ ਨੂੰ ਨਹੀਂ ਪਤਾ ਸੀ ਕਿ ਹਰਪ੍ਰੀਤ ਤੇ ਉਸਦੀ ਮੰਮੀ ਅੱਜ ਸ਼ਹਿਰ ਕੀ ਕਰਨ ਗਈਆਂ ਨੇ। ਹਰਪ੍ਰੀਤ ਦੀ ਮੰਮੀ ਗਗਨ ਨੂੰ ਵੇਖਦੀ ਹੈ ਤਾਂ ਇੱਕਦਮ ਹੈਰਾਨ ਹੋ ਜਾਂਦੀ ਹੈ। ਜਿਹੋ ਜਿਹੀ ਉਹ ਤਸਵੀਰ ਆਪਣੇ ਜਵਾਈ ਬਾਰੇ ਸੋਚਦੀ ਸੀ, ਉਸ ਨਾਲੋਂ ਉਹ ਸੋਹਣਾ ਹੀ ਸੀ। ਹਰਪ੍ਰੀਤ ਨੂੰ ਵੀ ਗਗਨ ਵਧੀਆ ਲੱਗਿਆ। ਸਭ ਵਿਹਾਰ, ਉਸ ਦੀ ਬੋਲਚਾਲ, ਉਸ ਦੇ ਪਿਆਰ ਨੇ ਹਰਪ੍ਰੀਤ ਨੂੰ ਪਹਿਲਾਂ ਹੀ ਮੋਹ ਲਿਆ ਸੀ। ਦੇਰ ਸ਼ਾਮ ਨੂੰ ਉਹ ਆਪਣੇ ਪਿੰਡ ਘਰ ਆ ਜਾਂਦੇ ਨੇ ਤੇ ਆਪਣੇ ਪਿਤਾ ਅਵਤਾਰ ਸਿੰਘ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਦਾ ਹੈ। ਵਿਆਹ ਨੂੰ ਦੋ ਦਿਨ ਰਹਿ ਚੁੱਕੇ ਸੀ। ਚਾਰ ਸਾਲਾਂ ਬਾਅਦ ਆਉਣ ਕਰਕੇ ਉਸ ਦਾ ਮਨ ਕਰਦਾ ਸੀ ਕਿ ਮੈਂ ਬਾਜ਼ਾਰ ਵਿੱਚ ਘੁੰਮ ਕੇ ਆਵਾਂ। ਪਰ ਅਵਤਾਰ ਸਿੰਘ ਤੇ ਗਗਨ ਦੀ ਮਾਂ ਉਸ ਨੂੰ ਮਨ੍ਹਾ ਕਰਦੇ ਰਹੇ, ਪਰ ਉਸਨੇ ਕਿਸੇ ਦੀ ਨਹੀਂ ਸੁਣੀ। ਅਵਤਾਰ ਸਿੰਘ ਨੇ ਪਹਿਲਾਂ ਹੀ ਲੜਕੀ ਵਾਲਿਆਂ ਨੂੰ ਆਖ ਹੀ ਦਿੱਤਾ ਸੀ ਕਿ ਅਸੀਂ ਥੋੜ੍ਹੀ ਬਹੁਤ ਬਰਾਤ ਲੈ ਕੇ ਆਵਾਂਗੇ, ਸਿਰਫ ਚਾਹ ਪਾਣੀ ਪੀ ਕੇ ਹੀ ਵਾਪਸ ਚਲੇ ਜਾਣਾ ਹੈ। ਅਸੀਂ ਆਪਣੇ ਘਰ ਹੀ ਪਾਰਟੀ ਦਾ ਪ੍ਰਬੰਧ ਕਰਾਂਗੇ। ਲੜਕੀ ਵਾਲਿਆਂ ਨੇ ਬੜੀ ਜਿੱਦ ਕੀਤੀ ਕਿ ਨਹੀਂ, ਅਸੀਂ ਦੁਪਹਿਰ ਦਾ ਖਾਣਾ ਖਾਣ ਤੋਂ ਬਿਨਾਂ ਬਰਾਤ ਨੂੰ ਵਾਪਸ ਨਹੀਂ ਭੇਜਾਂਗੇ। ਪਰ ਅਵਤਾਰ ਸਿੰਘ ਵੀ ਬੜਾ ਜਿੱਦੀ ਬੰਦਾ ਸੀ। ਜੋ ਗੱਲ ਉਹ ਕਹਿ ਦਿੰਦਾ ਸੀ, ਉਹ ਕਰਕੇ ਹੀ ਦਿਖਾਉਂਦਾ ਸੀ। ਅਵਤਾਰ ਸਿੰਘ ਦਾ ਆਪਣਾ ਲੜਕਾ ਤਾਂ ਪਲੱਸ ਟੂ ਪਾਸ ਹੀ ਸੀ, ਲੜਕੀ ਨੇ ਐਮ ਏ ਤੱਕ ਪੜ੍ਹਾਈ ਕੀਤੀ ਹੋਈ ਸੀ। ਇਸ ਕਰਕੇ ਉਹ ਲੜਕੀ ਵਾਲਿਆਂ ਦਾ ਬਹੁਤਾ ਖਰਚਾ ਨਹੀਂ ਕਰਾਉਣਾ ਚਾਹੁੰਦਾ ਸੀ। ਉਹ ਸੋਚਦਾ ਵੀ ਸੀ ਕਿ ਜਿਸ ਨੇ ਮੈਨੂੰ ਇੰਨੀ ਸੁਚੱਜੀ ਧੀ ਦਾ ਰਿਸ਼ਤਾ ਦਿੱਤਾ ਹੈ, ਤਾਂ ਮੈਂ ਹੋਰ ਇਹਨਾਂ ਦਾ ਖਰਚਾ ਕਿਉਂ ਕਰਾਵਾਂ। ਅਵਤਾਰ ਸਿੰਘ ਨੂੰ ਆਪਣੀ ਨੂੰਹ ਦਾ ਬਹੁਤ ਹੀ ਚਾਅ ਸੀ। ਉਹ ਕੋਈ ਦਿਨ ਅਜਿਹਾ ਨਹੀਂ ਸੀ ਜਿਸ ਦਿਨ ਉਹ ਨੂੰਹ ਨਾਲ ਗੱਲਾਂ ਨਹੀਂ ਕਰਦਾ ਹੁੰਦਾ। ਹਮੇਸ਼ਾ ਆਪਣੀ ਨੂੰਹ ਨੂੰ ਇੱਕ ਗੱਲ ਆਖਦਾ ਸੀ ਕਿ ਪੁੱਤ, ਤੂੰ ਮੇਰੀ ਨੂੰਹ ਨਹੀਂ, ਮੇਰੀ ਤੂੰ ਧੀ ਐ। ਤੂੰ ਵੀ ਮੈਨੂੰ ਆਪਣਾ ਬਾਪ ਹੀ ਸਮਝਣਾ। ਅਵਤਾਰ ਸਿੰਘ ਨੇ ਵਿਆਹ ਤੇ ਸਾਰੇ ਰਿਸ਼ਤੇਦਾਰਾਂ ਨੂੰ ਸੱਦਿਆ ਹੋਇਆ ਸੀ। ਬਰਾਤ ਵਿੱਚ ਬਸ ਪੱਚੀ ਕੁ ਬੰਦੇ ਆਏ ਸੀ। ਅਵਤਾਰ ਸਿੰਘ ਨੇ ਆਪਣੇ ਸ਼ਹਿਰ ਵਿੱਚ ਪੈਲਸ ਕੀਤਾ ਹੋਇਆ ਸੀ, ਜਿਸ ਵਿੱਚ ਉੱਥੇ ਪਾਰਟੀ ਦਾ ਪ੍ਰਬੰਧ ਰੱਖਿਆ ਹੋਇਆ ਸੀ। ਬਰਾਤ ਵਾਲੇ ਦਿਨ ਅਵਤਾਰ ਸਿੰਘ ਬਹੁਤ ਜਲਦੀ ਬਰਾਤ ਨੂੰ ਲੈ ਕੇ ਘਰੋਂ ਤੁਰ ਪੈਂਦਾ ਹੈ। ਸਹੀ ਸਮੇਂ ਤੇ ਬਰਾਤ ਕੁੜੀਆਂ ਕੁੜੀ ਵਾਲਿਆਂ ਦੇ ਘਰ ਪਹੁੰਚ ਜਾਂਦੀ ਹੈ। ਆਨੰਦ ਕਾਰਜਾਂ ਦੀ ਰਸਮ ਕੀਤੀ ਜਾਂਦੀ ਹੈ ਤੇ ਬਾਰਾਂ ਕੁ ਵਜੇ ਬਰਾਤ ਨੂੰ ਵਿਦਾ ਕਰ ਦਿੱਤਾ ਜਾਂਦਾ ਹੈ। ਅਵਤਾਰ ਸਿੰਘ ਭਾਵੇਂ ਬਹੁਤ ਸ਼ਰਾਬੀ ਸੀ, ਪਰ ਉਸਨੇ ਉਦੋਂ ਤੱਕ ਸ਼ਰਾਬ ਨਹੀਂ ਪੀਤੀ ਜਦੋਂ ਤੱਕ ਉਸ ਦੀ ਨੂੰਹ ਦੀ ਡੋਲੀ ਘਰ ਨਹੀਂ ਪਹੁੰਚੀ।
ਉਹ ਡੋਲੀ ਲੈ ਕੇ ਉਸ ਪੈਲਸ ਵਿੱਚ ਪਹੁੰਚਦੇ ਹਨ। ਸਾਰੇ ਰਿਸ਼ਤੇਦਾਰਾਂ ਨਾਲ ਅਵਤਾਰ ਸਿੰਘ ਦੀ ਨੂੰਹ ਨੂੰ ਬੜੇ ਪਿਆਰ ਨਾਲ ਲੈ ਕੇ ਜਾਂਦੇ ਹਨ। ਕਿੰਨੀ ਸੋਹਣੀ ਸੁਨੱਖੀ ਨਾਲ ਪੈਲਸ ਪੂਰਾ ਭਰਿਆ ਹੋਇਆ ਪਿਆ ਸੀ। ਹਰ ਕੋਈ ਦੇਖ ਕੇ ਹੈਰਾਨ ਹੋ ਰਿਹਾ ਸੀ ਕਿ ਲੜਕੀ ਅਵਤਾਰ ਸਿੰਘ ਨੇ ਆਪਣੇ ਲੜਕੇ ਲਈ ਕਿੰਨੀ ਸੋਹਣੀ ਲੱਭੀ ਹੈ। ਬੜੀ ਧੂਮ-ਧਾਮ ਨਾਲ ਵਿਆਹ ਦਾ ਕਾਰਜ ਸੰਪੰਨ ਹੋਇਆ। ਰਿਸ਼ਤੇਦਾਰ ਵੀ ਆਪਣੇ ਆਪਣੇ ਘਰਾਂ ਨੂੰ ਵਾਪਸ ਚਲੇ ਗਏ। ਅਵਤਾਰ ਸਿੰਘ ਦੀ ਨੂੰਹ ਥੋੜ੍ਹੇ ਦਿਨਾਂ ਵਿੱਚ ਹੀ ਘਰ ਵਿੱਚ ਰਚ ਮਿਚ ਗਈ। ਬਹੁਤ ਹੀ ਸਾਰਾ ਪਰਿਵਾਰ ਖੁਸ਼ ਸੀ। ਘਰ ਦੇ ਸਾਰੇ ਮੈਂਬਰਾਂ ਦਾ ਸੁਭਾਅ ਉਸ ਨੂੰ ਬਹੁਤ ਪਸੰਦ ਆਇਆ ਸੀ। ਗਗਨ ਵਿਆਹ ਕਰਾਉਣ ਲਈ ਸਿਰਫ ਇੱਕ ਮਹੀਨੇ ਦੀ ਛੁੱਟੀ ਵਿਦੇਸ਼ ਤੋਂ ਆਇਆ ਸੀ। ਉਸ ਨੂੰ ਹੁਣ ਜਾਣਾ ਹੀ ਪੈਣਾ ਸੀ। ਇਸ ਗੱਲ ਕਾਰਨ ਹਰਪ੍ਰੀਤ ਤੇ ਗਗਨ ਦੋਨੋਂ ਬਹੁਤ ਉਦਾਸ ਹੋ ਜਾਂਦੇ ਨੇ। ਆਖਰ ਉਹ ਦਿਨ ਆ ਜਾਂਦਾ ਹੈ ਜਿਸ ਦਿਨ ਗਗਨ ਨੇ ਵਾਪਸ ਪਰਦੇਸ ਜਾਣਾ ਸੀ, ਤਾਂ ਘਰ ਵਿੱਚ ਪੂਰੀ ਉਦਾਸੀ ਸੀ। ਗਗਨ ਨੂੰ ਏਅਰਪੋਰਟ ਤੇ ਛੱਡਣ ਜਾਣ ਲਈ ਗਗਨ ਦੀ ਮੰਮੀ, ਪਾਪਾ, ਉਸ ਦਾ ਭਰਾ ਤੇ ਉਸ ਦੀ ਪਤਨੀ ਗਏ। ਏਅਰਪੋਰਟ ਤੇ ਗਗਨ ਤੇ ਹਰਪ੍ਰੀਤ ਆਪਸ ਵਿੱਚ ਇੱਕ ਦੂਜੇ ਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਵੇਖਦੇ ਹੋਏ ਵਿਛੜ ਜਾਂਦੇ ਹਨ। ਉਹ ਹਰਪ੍ਰੀਤ ਵਾਪਸ ਆਪਣੀ ਸੱਸ ਸਹੁਰੇ ਤੇ ਦਿਓਰ ਨਾਲ ਆਪਣੇ ਸਹੁਰੇ ਪਰਿਵਾਰ ਨੂੰ ਵਾਪਸ ਆ ਰਹੀ ਹੁੰਦੀ ਹੈ, ਤਾਂ ਗੱਡੀ ਵਿੱਚ ਚੁੱਪਚਾਪ ਬੈਠੀ ਪਤਾ ਨਹੀਂ ਕਿਹੜੀਆਂ ਸੋਚਾਂ ਵਿੱਚ ਡੁੱਬੀ ਹੋਈ ਸੀ। ਉਸ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਇਹ ਗੱਡੀ ਹੁਣ ਵਾਪਸ ਘਰ ਨੂੰ ਜਾ ਰਹੀ ਸੀ। ਗਗਨ ਤੇ ਹਰਪ੍ਰੀਤ ਬਹੁਤ ਦੋਨੇ ਜਣੇ ਉਦਾਸ ਸੀ। ਗੱਡੀ ਤੋਂ ਉਤਰ ਕੇ ਜਦੋਂ ਗੇਟ ਦੇ ਅੰਦਰ ਵੜਨ ਲੱਗੇ ਤਾਂ ਇੱਕਦਮ ਉੱਚੀ ਉੱਚੀ ਰੋਣ ਲੱਗ ਪਈ ਹਰਪ੍ਰੀਤ। ਆਪਣੀ ਸੱਸ ਨੂੰ ਜੱਫੀ ਪਾ ਕੇ ਆਖਣ ਲੱਗੀ, ਮੰਮੀ ਜੀ, ਮੈਨੂੰ ਇਸ ਘਰ ਵਿੱਚ ਕੁਝ ਵੀ ਦਿਖਾਈ ਨਹੀਂ ਦਿੰਦਾ। ਜਿਉਂ ਹੀ ਹਰਪ੍ਰੀਤ ਨੇ ਇਹ ਗੱਲ ਆਖੀ, ਉਸ ਦੀ ਸੱਸ ਦਾ ਵੀ ਗਲਾ ਭਰ ਆਇਆ। ਉਹ ਵੀ ਉੱਚੀ ਉੱਚੀ ਰੋਣ ਲੱਗ ਪਈ। ਕੁਝ ਪਲਾਂ ਪਿੱਛੋਂ ਉਸ ਨੇ ਆਪਣੀ ਨੂੰਹ ਨੂੰ ਵੀ ਚੁੱਪ ਕਰਾਇਆ ਤੇ ਆਪ ਵੀ ਚੁੱਪ ਕਰ ਗਈ। ਉਸ ਨੇ ਆਪਣੀ ਨੂੰਹ ਨੂੰ ਬੜਾ ਹੀ ਪਿਆਰ ਨਾਲ ਸਮਝਾਇਆ, ਪੁੱਤ, ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਤੂੰ ਸਾਡੀ ਧੀ ਹੈ, ਅਸੀਂ ਤੈਨੂੰ ਧੀ ਵਾਂਗ ਹੀ ਰੱਖਾਂਗੇ। ਸੱਸ ਤੇ ਸਹੁਰਾ ਉਸ ਨੂੰ ਬਹੁਤ ਤਸੱਲੀ ਦਿੰਦੇ ਸਨ, ਪੁੱਤ, ਕੋਈ ਗੱਲ ਨਹੀਂ, ਤੈਨੂੰ ਅਸੀਂ ਜਲਦੀ ਹੀ ਉਸ ਦੇ ਕੋਲ ਭੇਜ ਦੇਵਾਂਗੇ, ਤੇਰੇ ਜਲਦੀ ਹੀ ਪੇਪਰ ਤਿਆਰ ਕਰ ਲਵਾਂਗੇ। ਗਗਨ ਸਹੀ ਸਲਾਮਤ ਆਪਣੇ ਥਾਂ ਤੇ ਵਾਪਸ ਚਲਾ ਜਾਂਦਾ ਹੈ। ਬਸ ਸੰਝ ਸਵੇਰ ਉਹ ਆਪਣੀ ਪਤਨੀ ਹਰਪ੍ਰੀਤ ਨਾਲ ਫੋਨ ਤੇ ਗੱਲਾਂ ਕਰਦਾ ਰਹਿੰਦਾ ਸੀ। ਹੌਲੀ ਹੌਲੀ ਹਰਪ੍ਰੀਤ ਦਾ ਸਹੁਰੇ ਪਰਿਵਾਰ ਮਨ ਲੱਗਣ ਲੱਗ ਪਿਆ ਸੀ। ਇੱਕ ਦਿਨ ਉਹ ਆਪਣੇ ਪੇਕੇ ਘਰ ਆਈ ਹੋਈ ਸੀ ਆਪਣੇ ਭਰਾ ਨਾਲ, ਤਾਂ ਉਹ ਕਦੇ ਕੋਈ ਗੱਲ ਨਹੀਂ ਕਰਦੀ ਸੀ। ਡਰਦੀ ਹੁੰਦੀ ਸੀ ਕਿ ਗੁਰਦੀਪ ਸਿੰਘ ਦੇ ਛੋਟੇ ਪੁੱਤਰ ਨਾਲ ਬੈਠੀ ਗੱਲਾਂ ਕਰ ਰਹੀ ਸੀ ਕਿ ਵੀਰੇ, ਮੇਰਾ ਤਾਂ ਮਰਨ ਨੂੰ ਦਿਲ ਕਰਦਾ ਹੈ। ਉਹ ਆਖ ਰਹੀ ਸੀ, ਮੈਂ ਕੁਝ ਖਾ ਕੇ ਮਰ ਹੀ ਜਾਵਾਂ।
ਇਸ ਨਾਲੋਂ ਤਾਂ ਚੰਗਾ ਹੈ। ਅੱਗੋਂ ਉਸ ਦਾ ਭਰਾ ਆਖਣ ਲੱਗਾ ਕਿ ਦੀਦੀ, ਜੇ ਤੂੰ ਮਰ ਗਈ ਤਾਂ ਫਿਰ ਅਸੀਂ ਤਾਂ ਇਹ ਆਖ ਦੇਵਾਂਗੇ ਕਿ ਇਹ ਸਾਡੀ ਭੈਣ ਤਾਂ ਬਹੁਤ ਦਲੇਰ ਸੀ। ਫਿਰ ਮਹਿਕ ਉਸ ਨੂੰ ਆਖਣ ਲੱਗੀ, ਕਦੇ ਮੈਂ ਸੋਚਦੀ ਹਾਂ ਮੈਂ ਕੋਠੇ ਉੱਤੋਂ ਛਾਲ ਮਾਰ ਦੇਵਾਂ। ਫਿਰ ਉਸ ਦਾ ਭਰਾ ਉਸ ਨੂੰ ਆਖਣ ਲੱਗਾ, ਦੀਦੀ, ਕੋਠੇ ਤੋਂ ਡਿੱਗ ਕੇ ਤੂੰ ਮਰੇਂਗੀ ਨਹੀਂ, ਤੇਰੀ ਲੱਤ ਬਾਂਹ ਟੁੱਟ ਸਕਦੀ ਹੈ, ਫਿਰ ਤੂੰ ਸਾਰੀ ਉਮਰ ਮੰਜੇ ਤੇ ਹੀ ਬੈਠੀ ਰਹੇਂਗੀ। ਫਿਰ ਹਰਪ੍ਰੀਤ ਕਦੇ-ਕਦੇ ਆਪਣੀਆਂ ਭੂਆ ਨਾਲ ਆਪਣੇ ਦਰਦਾਂ ਦੀ ਕਹਾਣੀ ਸਾਂਝੀ ਕਰਦੀ। ਭੂਆ ਵੀ ਅੱਗੋਂ ਇਹੀ ਸੋਚਦੀਆਂ ਕਿ ਜੇ ਹਰਪ੍ਰੀਤ ਦਾ ਤਲਾਕ ਹੋ ਜਾਵੇ ਤਾਂ ਚੰਗਾ ਹੈ, ਇੱਕ ਦਿਨ ਗੁਰਦੀਪ ਸਿੰਘ ਆਪਣੀ ਛੋਟੀ ਭੈਣ ਦੇ ਸਹੁਰੇ ਘਰ ਗਿਆ ਹੋਇਆ ਸੀ।
ਹੋ ਜਾਵੇ ਬਹੁਤ ਹੀ ਚੰਗਾ ਹੈ। ਇੱਕ ਦਿਨ ਗੁਰਦੀਪ ਆਪਣੀ
ਉਸ ਦੀ ਛੋਟੀ ਭੈਣ ਆਪਣੇ ਭਰਾ ਨੂੰ ਆਖਣ ਲੱਗੀ ਕਿ ਵੀਰੇ, ਜੇ ਹਰਪ੍ਰੀਤ ਦਾ ਉੱਥੋਂ ਤਲਾਕ ਕਰ ਲਓ ਚੰਗਾ ਹੈ, ਕਿਉਂਕਿ ਉਸ ਦੀ ਸੱਸ ਉਸ ਨੂੰ ਪਰੇਸ਼ਾਨ ਕਰਦੀ ਹੈ।
ਤਾਂ ਚੰਗਾ
ਅੱਗੋਂ ਗੁਰਦੀਪ ਸਿੰਘ ਗੁੱਸੇ ਵਿੱਚ ਬੋਲਿਆ, ਕੁੜੀਏ, ਤੈਨੂੰ ਪਤਾ ਹੈ ਕਿ ਅਸੀਂ ਰਿਸ਼ਤਾ ਕਿੰਨਾ ਔਖਾ ਕੀਤਾ ਹੈ। ਸਾਨੂੰ ਰਿਸ਼ਤਾ ਬਹੁਤ ਵਧੀਆ ਮਿਲਿਆ ਹੈ। ਘਰ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਹਨ। ਸੱਸਾਂ ਨਣਦਾਂ ਤੰਗ ਕਰਦੀਆਂ ਹੀ ਹੁੰਦੀਆਂ ਹਨ। ਇਸ ਦਾ ਮਤਲਬ ਇਹ ਨਹੀਂ ਕਿ ਘਰ ਛੱਡ ਕੇ ਭੱਜ ਜਾਈਏ। ਅੱਗੋਂ ਗੁਰਦੀਪ ਸਿੰਘ ਟੁੱਟ ਕੇ ਪੈ ਗਿਆ, ਤੁਸੀਂ ਆਪਣੀ ਭਰਜਾਈ ਨੂੰ ਕਿੰਨਾ ਪਰੇਸ਼ਾਨ ਕਰਿਆ ਸੀ, ਉਸ ਨੇ ਤਾਂ ਕਦੇ ਘਰੋਂ ਪੈਰ ਨਹੀਂ ਪੁੱਟਿਆ। ਤਲਾਕ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ। ਗੁਰਦੀਪ ਦਾ ਇਸ਼ਾਰਾ ਰਾਣੋ ਵੱਲ ਸੀ। ਰਾਣੋ ਨੂੰ ਹੱਦੋਂ ਵੱਧ ਪਰੇਸ਼ਾਨ ਕਰਦੀਆਂ ਰਹੀਆਂ ਉਸ ਦੀਆਂ ਨਣਦਾਂ ਤੇ ਸੱਸ। ਉਸ ਦਿਨ ਤੋਂ ਬਾਅਦ ਗੁਰਦੀਪ ਨੂੰ ਕਿਸੇ ਨੇ ਕੋਈ ਗੱਲ ਮੁੜ ਕੇ ਨਹੀਂ ਆਖੀ। ਗੁਰਦੀਪ ਹਰਪ੍ਰੀਤ ਦੇ ਸਹੁਰੇ ਘਰ ਜਾਂਦਾ ਰਹਿੰਦਾ ਸੀ। ਦੋ ਕੁ ਮਹੀਨੇ ਪਿੱਛੋਂ ਹਰਪ੍ਰੀਤ ਦਾ ਪਤਾ ਲੱਗਿਆ ਕਿ ਪਿੱਤੇ ਵਿੱਚ ਉਸਦੇ ਪੱਥਰੀ ਹੈ। ਗੁਰਦੀਪ ਸਿੰਘ ਹਰਪ੍ਰੀਤ ਨੂੰ ਸਹੁਰੇ ਘਰ ਲੈ ਕੇ ਆਇਆ। ਹਸਪਤਾਲ ਟੈਸਟ ਕਰਵਾਏ। ਡਾਕਟਰ ਨੇ ਆਪਰੇਸ਼ਨ ਕਰਾਉਣ ਲਈ ਕਿਹਾ। ਅੱਗੋਂ ਉਸ ਦੀ ਸੱਸ ਆਖਣ ਲੱਗੀ ਕਿ ਅਜੇ ਤਾਂ ਕੋਈ ਬੱਚਾ ਵੀ ਨਹੀਂ ਹੈ, ਅਜੇ ਕੋਈ ਇਸੇ ਤਰ੍ਹਾਂ ਦਾ ਆਪਰੇਸ਼ਨ ਨਹੀਂ ਕਰਾਉਣਾ ਚਾਹੀਦਾ। ਗੁਰਦੀਪ ਸਿੰਘ ਨੇ ਕਿਸੇ ਦੀ ਨਹੀਂ ਸੁਣੀ। ਡਾਕਟਰ ਦੇ ਕਹਿਣ ਅਨੁਸਾਰ ਪਿੱਤੇ ਦੀ ਪੱਥਰੀ ਦਾ ਜਲਦੀ ਤੋਂ ਜਲਦੀ ਆਪਰੇਸ਼ਨ ਕਰਵਾ ਦਿੱਤਾ। ਉਸ ਨੂੰ ਅੱਠ ਦਸ ਦਿਨ ਆਪਣੇ ਕੋਲ ਹੀ ਰੱਖਿਆ। ਹਰਪ੍ਰੀਤ ਹੁਣ ਠੀਕ-ਠਾਕ ਹੋ ਗਈ ਸੀ। ਇੱਕ ਦਿਨ ਉਹਦੀ ਸੱਸ ਨੇ ਗੁਰਦੀਪ ਸਿੰਘ ਨੂੰ ਕਾਲ ਕੀਤੀ ਕਿ ਅਸੀਂ ਅੱਜ ਤੁਹਾਡੇ ਘਰ ਆਉਣਾ ਹੈ। ਹਰਪ੍ਰੀਤ ਦੇ ਮੰਮੀ ਡੈਡੀ ਨੂੰ ਵੀ ਉੱਥੇ ਹੀ ਬੁਲਾ ਲਓ। ਅਗਲੇ ਦਿਨ ਰਾਣੋ ਆਪਣੇ ਦਫ਼ਤਰ ਚਲੀ ਜਾਂਦੀ ਹੈ। ਹਰਪ੍ਰੀਤ ਦੇ ਮੰਮੀ ਡੈਡੀ ਤੇ ਸੱਸ ਸਹੁਰਾ, ਚਾਚਾ ਤੇ ਗੁਰਦੀਪ ਸਿੰਘ ਇਕੱਠੇ ਬੈਠ ਜਾਂਦੇ ਹਨ, ਕਿਉਂਕਿ ਗੁਰਦੀਪ ਸਿੰਘ ਨੇ ਪੁੱਛਿਆ, ਦੱਸੋ ਭੈਣ ਜੀ, ਕੀ ਗੱਲ ਹੈ, ਕਿਉਂ ਤੁਸੀਂ ਸਾਨੂੰ ਬੁਲਾਇਆ ਹੈ? ਹਰਪ੍ਰੀਤ ਦੀ ਸੱਸ ਆਖਣ ਲੱਗੀ, ਭਾਜੀ, ਮੈਨੂੰ ਇਹ ਦੱਸੋ, ਤੁਸੀਂ ਇਸ ਨੂੰ ਕਿਹੜਾ-ਕਿਹੜਾ ਕੰਮ ਸਿਖਾ ਕੇ ਭੇਜਿਆ? ਇਹਨੂੰ ਕੋਈ ਵੀ ਕੰਮ, ਕਿਸੇ ਤਰ੍ਹਾਂ ਦਾ ਕੰਮ ਨਹੀਂ ਕਰਨਾ ਆਉਂਦਾ। ਜੇ ਕੰਮ ਨਹੀਂ ਆਉਂਦਾ ਤਾਂ ਇਸ ਨੂੰ ਕੋਈ ਪੜ੍ਹਾਈ ਲਿਖਾਈ ਹੀ ਕਰਾ ਦਿੰਦੇ।
ਹੁਣ ਹਰਪ੍ਰੀਤ ਦੀ ਮਾਂ ਤੇ ਉਸਦੇ ਡੈਡੀ ਸੁਣ ਰਹੇ ਸੀ ਕਿ ਇਹ ਗੱਲਾਂ ਜਿਨ੍ਹਾਂ ਨੇ ਹਰਪ੍ਰੀਤ ਨੂੰ ਲਾਡ ਪਿਆਰ ਨਾਲ ਰੱਖਿਆ, ਕੰਮ ਕੋਈ ਸਿੱਖਣ ਨਹੀਂ ਦਿੱਤਾ। ਗੁਰਦੀਪ ਸਿੰਘ ਤੇ ਰਾਣੋ ਹਰਪ੍ਰੀਤ ਨੂੰ ਪੜ੍ਹਾਉਣਾ ਚਾਹੁੰਦੇ ਸੀ। ਉਦੋਂ ਹਰਪ੍ਰੀਤ ਦੀ ਮਾਂ ਨੇ ਆਪਣੀਆਂ ਨਣਦਾਂ ਤੇ ਸੱਸ ਦੇ ਮਗਰ ਲੱਗ ਕੇ ਹਰਪ੍ਰੀਤ ਨੂੰ ਅੱਗੇ ਪੜ੍ਹਨ ਤੋਂ ਰੋਕ ਦਿੱਤਾ ਸੀ। ਗੁਰਦੀਪ ਸਿੰਘ ਅੱਗੋਂ ਆਖਣ ਲੱਗਾ, ਕੋਈ ਗੱਲ ਨਹੀਂ ਭੈਣ ਜੀ, ਜੇ ਇਸ ਨੂੰ ਕੰਮ ਨਹੀਂ ਆਉਂਦਾ ਤਾਂ ਹੁਣ ਤੁਸੀਂ ਸਿਖਾ ਲਓ, ਪਰ ਜੇ ਇਹ ਤੁਹਾਡੇ ਅੱਗੇ ਬੋਲਦੀ ਹੈ ਤਾਂ ਦੱਸੋ। ਹਰਪ੍ਰੀਤ ਦੀ ਇਸ ਗੱਲ ਦੀ ਸਿਫਤ ਸੀ ਕਿ ਉਸ ਨੂੰ ਉਸਦੀ ਸੱਸ ਜੋ ਮਰਜ਼ੀ ਬੋਲੀ ਜਾਵੇ, ਉਹ ਕਿਸੇ ਵੀ ਗੱਲ ਦਾ ਜਵਾਬ ਨਹੀਂ ਸੀ ਦਿੰਦੀ, ਬਸ ਚੁੱਪਚਾਪ ਹੀ ਸੁਣਦੀ ਰਹਿੰਦੀ ਸੀ। ਛੇ ਕੁ ਮਹੀਨੇ ਬਾਅਦ ਹਰਪ੍ਰੀਤ ਦਾ ਘਰ ਵਾਲਾ ਵਿਦੇਸ਼ ਚੋਂ ਆ ਜਾਂਦਾ ਹੈ, ਪਰ ਉਹ ਤਾਂ ਇੱਕ ਦੇਵਤਾ ਇਨਸਾਨ ਸੀ। ਉਹ ਕਦੇ ਵੀ ਕੁਝ ਨਹੀਂ ਸੀ ਬੋਲਦਾ, ਨਾ ਹੀ ਆਪਣੀ ਮਾਂ ਨੂੰ ਤੇ ਨਾ ਹੀ ਆਪਣੀ ਪਤਨੀ ਨੂੰ। ਦੋ ਕੁ ਮਹੀਨੇ ਉਹ ਆਪਣੇ ਘਰ ਰਹਿ ਕੇ ਵਾਪਸ ਫੇਰ ਵਿਦੇਸ਼ ਚਲਾ ਜਾਂਦਾ ਹੈ। ਉਸ ਦੀ ਸੱਸ ਨੂੰ ਇਹੀ ਫਿਕਰ ਲੱਗਿਆ ਰਹਿੰਦਾ ਸੀ ਕਿ ਹਰਪ੍ਰੀਤ ਦੇ ਕੋਈ ਬੱਚਾ ਵੀ ਹੋ ਜਾਏਗਾ ਜਾਂ ਨਹੀਂ ਹੋਵੇਗਾ। ਦੋ ਕੁ ਮਹੀਨੇ ਪਿੱਛੋਂ ਹੀ ਪਤਾ ਲੱਗਿਆ ਕਿ ਹਰਪ੍ਰੀਤ ਬੱਚੇ ਦੀ ਮਾਂ ਬਣਨ ਵਾਲੀ ਹੈ। ਹਰਪ੍ਰੀਤ ਨੂੰ ਦੋ ਤਿੰਨ ਮਹੀਨੇ ਤਾਂ ਕੁਝ ਵੀ ਪਚਿਆ ਨਹੀਂ। ਸਾਰਾ ਸਾਰਾ ਦਿਨ ਉਹ ਮੰਜੇ ਤੇ ਹੀ ਪਈ ਰਹਿੰਦੀ ਸੀ। ਸੱਸ ਤੇ ਜਠਾਣੀ ਨੂੰ ਉਸਦਾ ਕੋਈ ਵੀ ਪਰਵਾਹ ਨਹੀਂ ਸੀ। ਉਹ ਆਪਣੇ ਕੰਮਾਂ ਵਿੱਚ ਮਸਤ ਰਹਿੰਦੇ ਸੀ। ਹਰਪ੍ਰੀਤ ਵੀ ਆਪਣੇ ਦੁੱਖ ਨਹੀਂ ਸੀ ਉਹਨਾਂ ਨੂੰ ਦੱਸਦੀ। ਉਹ ਵੀ ਆਕੜ ਵਿੱਚ ਹੀ ਰਹਿੰਦੀ ਸੀ। ਪੇਕੇ ਘਰ ਜਾਂ ਆਉਣ ਦੇ ਆਉਣਾ ਆਉਣਾ ਜਾਣਾ, ਮਾਂ ਨੇ ਉਸਦੀ ਪੂਰੀ ਪੁੱਛ ਪ੍ਰਤੀਤ ਕਰਨੀ। ਬਹੁਤ ਸਾਰੇ ਮੇਵੇ ਫਲ ਉਸ ਨੂੰ ਦੇ ਕੇ ਜਾਂਦੇ ਤੇ ਬਹੁਤ ਵਧੀਆ ਮਠਿਆਈ ਵੀ ਦੇ ਕੇ ਜਾਣੀ, ਕਿਉਂਕਿ ਸੱਸ ਉਸਦੀ ਅੱਗੋਂ ਕਹਿ ਦਿੰਦੀ ਸੀ ਕਿ ਭਾਈ ਲੱਡੂ ਤਾਂ ਸਾਡੇ ਘਰ ਲੈ ਕੇ ਆਇਓ ਨਾ, ਜੇ ਲੱਡੂ ਲੈ ਕੇ ਆਉਣੇ ਐ ਤਾਂ ਕੇਸਰ ਦੇ ਹੀ ਲੱਡੂ ਲੈ ਕੇ ਆਉਣੇ, ਨਹੀਂ ਤਾਂ ਲੈ ਕੇ ਨਹੀਂ ਆਉਣੇ। ਅੱਗੋਂ ਉਸਦਾ ਭਰਾ ਵੀ ਕਦੀ-ਕਦੀ ਕੋਈ ਕਸਰ ਨਹੀਂ ਸੀ ਛੱਡਦਾ। ਵਧੀਆ ਤੋਂ ਵਧੀਆ ਮਠਿਆਈ, ਫਰੂਟ ਲੈ ਕੇ ਆਉਂਦਾ, ਆਪਣੀ ਭੈਣ ਕੋਲ ਜਾਂਦਾ। ਹਰ ਵਾਰੀ ਉਹੀ ਛੱਡ ਕੇ ਜਾਂਦਾ ਤੇ ਉਹੀ ਲੈ ਕੇ ਜਾਂਦਾ, ਕਿਉਂਕਿ ਹਰਪ੍ਰੀਤ ਦਾ ਘਰ ਵਾਲਾ ਤਾਂ ਥੋੜ੍ਹੀ ਦੇਰ ਬਾਅਦ ਆਉਂਦਾ ਸੀ ਤੇ ਚਲਾ ਜਾਂਦਾ ਸੀ। ਜਦੋਂ ਪੰਜ ਕੁ ਮਹੀਨੇ ਬਾਅਦ ਹਰਪ੍ਰੀਤ ਦੀ ਸਕੈਨ ਕੀਤੀ ਗਈ ਤਾਂ ਪਤਾ ਲੱਗਿਆ ਕਿ ਉਸ ਦੀ ਕੁੱਖ ਵਿੱਚ ਦੋ ਬੱਚੇ ਪਲ ਰਹੇ ਹਨ। ਹੁਣ ਤਾਂ ਹਰਪ੍ਰੀਤ ਨੂੰ ਹੋਰ ਵੀ ਆਪਣੀ ਸਿਹਤ ਵੱਲ ਧਿਆਨ ਦੇਣ ਦੀ ਲੋੜ ਸੀ, ਪਰ ਘਰ ਦਾ ਮਾਹੌਲ ਉਸ ਨੂੰ ਖੁਸ਼ ਹੋਣ ਨਹੀਂ ਸੀ ਦਿੰਦਾ। ਇਹ ਕਹਾਣੀ ਅਜੇ ਅਧੂਰੀ ਹੈ, ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਲਿਖਣਾ, ਲਾਈਕ ਸ਼ੇਅਰ ਕਰਨਾ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।